ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਦਿਸ਼ਾ ਹੈ, ਉਹਦੇ ਸੰਬੰਧ ਵਿੱਚ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਪਾਰਟੀ ਤੋਂ ਸਵੇਰੇ ਰੈਜ਼ਿਗਨੇਸ਼ਨ ਹੈ ਜਿਹੜਾ ਉਹ ਭੇਜਿਆ ਸੀ। ਪਰਿਵਾਰ ਉੱਨੀ ਸੌ ਵੀਹ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ। ਪੱਚੀ ਦੇ ਵਿੱਚ ਪਹਿਲੀ ਚੋਣ ਹੁੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ ਵਿੱਚ ਮੇਰੇ ਦਾਦਾ ਜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਇਲੈਕਟ ਹੋਏ ਪਾਕਿਸਤਾਨ 'ਚ। ਉਸ ਤੋਂ ਬਾਅਦ ਮੇਰੇ ਡੈਡੀ ਪਿਤਾ ਜੀ ਸਰਦਾਰ ਰਣਧੀਰ ਸਿੰਘ ਚੀਮਾ ਪੈਂਹਠ ਦੇ ਵਿੱਚ ਐਸ ਜੀ ਪੀ ਸੀ ਦੇ ਮੈਂਬਰ ਬਣੇ ਔਰ ਲਗਾਤਾਰ ਪੰਜਾਹ ਸਾਲ ਉਹ ਮੈਂਬਰ ਰਹੇ ਹੈ। ਅਠਾਹਠ ਦੇ ਵਿੱਚ ਜਦੋਂ ਜਸਟਿਸ ਗੁਰਨਾਮ ਸਿੰਘ ਦੀ ਪਹਿਲੀ ਅਕਾਲੀ ਸਰਕਾਰ ਬਣੀ ਹੈ, ਉਹਦੇ ਵਿੱਚ ਮੰਤਰੀ ਬਣੇ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਵੀ ਮੰਤਰੀ ਸੀਗੇ। ਉਸ ਤੋਂ ਬਾਅਦ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜਦੋਂ ਸੀਐਮ ਬਣੇ, ਉਹਨਾਂ ਨਾਲ ਮੰਤਰੀ ਰਹੇ। ਬਹੱਤਰ ਚ ਐਮਐਲਏ ਬਣੇ, ਗਿਆਨੀ ਜੈਲ ਸਿੰਘ ਸੀਐਮ ਸੀਗੇ। ਸਤੱਤਰ ਚ ਜਿਹੜੀ ਜਨਤਾ ਗੌਰਮੈਂਟ ਸਰਕਾਰ ਬਣੀ, ਉਹਦੇ ਵਿੱਚ ਫਿਰ ਕੈਬਨਿਟ ਦੇ ਵਿੱਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਆਏ। ਮੈਂ ਸੱਤ ਤੋਂ ਲੈ ਕੇ ਬਾਰਾਂ ਤੇਰਾਂ ਸਾਲ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਰਿਹਾ ਔਰ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ। ਅੱਜ ਜਿਹੜੀ ਪਾਰਟੀ ਦੀ ਦੁਰਦਸ਼ਾ ਹੈ, ਉਹ ਤੁਹਾਡੇ ਸਾਹਮਣੇ ਹੈ। ਮੈਂ ਸਵੇਰੇ ਰੈਜ਼ਿਗਨੇਸ਼ਨ ਭੇਜਿਆ। ਪਾਰਟੀ ਦੀ ਸੋਚ ਦੇਖੋ ਤੁਸੀਂ, ਇਹ ਨਹੀਂ ਉੱਤੇ ਕੋਈ ਟਿੱਪਣੀ ਕੀਤੀ ਜਾਵੇ ਜਾਂ ਬੁਲਾ ਕੇ ਕੋਈ ਗੱਲ ਕੀਤੀ ਜਾਵੇ ਇਮੀਡੀਏਟਲੀ ਵੀ ਅਸੀਂ ਤਾਂ ਪਹਿਲਾਂ ਹੀ ਪਾਰਟੀ ਚੋਂ ਕੱਢਤਾ ਜੀ, ਪਾਰਟੀ ਦੀਆਂ ਗਤੀਵਿਧੀਆਂ ਜਿਹੜੀਆਂ, ਪਾਰਟੀ ਦੇ ਜਿਹੜੇ ਪ੍ਰੋਗਰਾਮ ਨੇ ਉਹਦੇ ਖਿਲਾਫ ਇਹਨੇ ਕੰਮ ਕੀਤਾ। ਮੈਂ ਡਾਕਟਰ ਚੀਮਾ ਨੂੰ ਸਵਾਲ ਕਰਦਾ ਵੀ ਕਿਹੜੀਆਂ ਗਤੀਵਿਧੀਆਂ ਨੇ? ਤੁਸੀਂ ਤਾਂ ਉਦੋਂ ਜੰਮੇ ਵੀ ਨਹੀਂ ਸੀ ਅਕਾਲੀ ਦਲ ਦੇ ਵਿੱਚ, ਜਦੋਂ ਦੇ ਅਸੀਂ ਅਕਾਲੀ ਦਲ ਦੇ ਵਿੱਚ ਹੋਣ ਸਾਂਭੀ ਹੈ, ਹੋਸ਼ ਸਾਂਭੀ, ਸਾਰਾ ਪਰਿਵਾਰ, ਕੋਈ ਜੇਲ੍ਹ ਨਹੀਂ ਇਹੋ ਜਿਹੀ ਜਿਹਦੇ ਵਿੱਚ ਕੋਈ ਮੋਰਚਾ ਨਹੀਂ ਇਹੋ ਜਿਹਾ ਜਿਹਦੇ 'ਚ ਜੇਲ੍ਹ ਨਹੀਂ ਕੱਟੀ। ਇਹ ਅੱਜ ਜਿਹੜੇ ਪ੍ਰਬੰਧਕ ਨੇ, ਜਿਨ੍ਹਾਂ ਨੇ ਕੰਟਰੋਲ ਕੀਤਾ ਹੋਇਆ ਅਕਾਲੀ ਦਲ ਤੇ, ਇਹ ਸਾਰੇ ਨੌਨ ਪੰਥਕ ਬੰਦੇ, ਉਸੇ ਕਰਕੇ ਇਹਨਾਂ ਨੇ ਜਿਹੜੀ ਆ ਦੁਰਦਸ਼ਾ ਕਰਤੀ। ਕਦੀ ਸੋਚਿਆ ਸੀ ਵੀ ਇੱਕ ਸੌ ਸਤਾਰਾਂ ਚੋਂ ਸੱਤਰ ਅੱਸੀ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ? ਪਰ ਸ਼੍ਰੋਮਣੀ ਅਕਾਲੀ ਦਲ ਫੇਰ ਵੀ ਸਮਝਿਆ ਨਹੀਂ, ਹੋਸ਼ ਨਹੀਂ ਸੰਭਾਲੀ। ਉਦੋਂ ਬਾਅਦ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਈਆਂ, ਸਿਰਫ ਆਪਣੀ ਇੱਕ ਬਠਿੰਡਾ ਹਲਕਾ ਇਹ ਕੱਢ ਸਕੇ ਆ, ਬਾਕੀ ਸਾਰੀਆਂ ਤੇ ਹੀ ਕਿਸੇ ਤੇ ਜ਼ਮਾਨਤ ਜ਼ਬਤ ਹੈ, ਬਹੁਤ ਬੁਰੀ ਤਰ੍ਹਾਂ ਹਾਰੇ। ਹੁਣ ਜਿੰਨੀਆਂ ਬਾਈ ਇਲੈਕਸ਼ਨਸ ਆ ਰਹੀਆਂ, ਉਹਦੇ ਵਿੱਚ ਵੀ ਤੁਹਾਡੇ ਸਾਹਮਣੇ ਹੀ ਹੈ ਰਿਜ਼ਲਟ। ਪਰ ਜਿਹੜਾ ਮਾਈਂਡ ਹੈ ਜਾਂ ਸੋਚ ਹੈ, ਉਹ ਅੱਜ ਵੀ ਉੱਥੇ ਹੀ ਖੜੀ ਹੈ ਵੀ ਕਿਸੇ ਵੀ ਤਰੀਕੇ ਨਾਲ ਕਿਸੇ ਦੀ ਮਿੰਨਤ ਨਹੀਂ ਕਰਨੀ, ਤਰਲਾ ਨਹੀਂ ਕਰਨਾ, ਕਿਸੇ ਵਰਕਰ ਨੂੰ ਮਨਾਉਣ ਦੀ ਯਤਨ ਨਹੀਂ ਕਰਨਾ, ਕਿਸੇ ਹਲਕੇ ਵਿੱਚ ਜਾ ਕੇ ਵਰਕਰਾਂ ਦਾ ਹਾਲ ਚਾਲ ਨਹੀਂ ਪੁੱਛਣਾ। ਇੱਕੋ ਹੀ ਸੋਚ ਵੀ ਮੇਰੀ ਲੀਡਰਸ਼ਿਪ ਕਿਸੇ ਤਰੀਕੇ ਨਾਲ ਕਾਇਮ ਰਵੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਮੈਂ ਅੱਜ ਸਵੇਰੇ ਹੀ ਪਾਰਟੀ ਤੋਂ ਮਨ ਬਣਾ ਲਿਆ ਸੀ ਅਸਤੀਫਾ ਦੇਣ ਦਾ। ਸੋ ਮੈਂ ਆਪਣਾ ਰੈਜ਼ਿਗਨੇਸ਼ਨ ਸਵੇਰੇ ਪਾਰਟੀ ਨੂੰ ਭੇਜਿਆ। ਅਗਲਾ ਜਿਹੜਾ ਐਕਸ਼ਨ ਹੈ, ਉਹ ਆਪਣੇ ਵਰਕਰਸ ਨਾਲ, ਵਰਕਰ ਸਾਕ ਸੰਬੰਧੀਆਂ ਨਾਲ ਔਰ ਹਲਕੇ ਦੇ ਜਾਂ ਜ਼ਿਲ੍ਹੇ ਦੇ ਜਿਹੜੇ ਆਪਣੇ ਸੱਜਣ ਨੇ, ਜਿਨ੍ਹਾਂ ਨੇ ਪਾਰਟੀ ਪਿੱਛੇ ਕੁਰਬਾਨੀਆਂ ਕੀਤੀਆਂ, ਪਾਰਟੀ ਪਿੱਛੇ ਬਹੁਤ ਵੱਡੀ ਦੇਣ ਦਿੱਤੀ ਹੈ, ਉਹਨਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਜਿਹੜਾ ਲਾਈਨ ਆਫ ਐਕਸ਼ਨ ਅਗਲਾ ਉਹ ਲਵਾਂਗੇ।
ਚੀਮਾ ਜੀ, ਜਿਹੜਾ ਤੁਸੀਂ ਰੈਜ਼ਿਗਨੇਸ਼ਨ ਭੇਜ
ਮੈਂ ਲੰਬੀ ਚੌੜੀ ਸਟੇਟਮੈਂਟ ਨਹੀਂ ਦਿੱਤੀ, ਮੈਂ ਲੰਬਾ ਚੌੜਾ ਆਪਣਾ ਭੇਜਿਆ ਨਹੀਂ ਲਿਖ ਕੇ। ਮੈਂ ਦੋ ਅੱਖਰ ਲਿਖਣ ਦਾ ਮਤਲਬ ਇਹ ਸੀ ਵੀ ਇਹਦੀ ਸੋਚ ਕਿੱਥੇ ਹੈ ਪਾਰਟੀ ਦੀ, ਪਾਰਟੀ ਦੇ ਆਫਿਸ ਦੀ ਸੋਚ ਕਿੱਥੇ ਹੈ। ਉਹ ਸਾਰੀਆਂ ਚੀਜ਼ਾਂ ਦੇਖਦੇ ਹੋਏ ਸਿਰਫ ਦੋ ਲਾਈਨਾਂ ਲਿਖੀਆਂ ਸੀ ਵੀ ਮੈਂ ਤੁਹਾਡੇ ਕਾਰਨ ਕਰਕੇ ਪਾਰਟੀ ਨੂੰ ਅਲਵਿਦਾ ਕਹਿ ਰਿਹਾ।
ਇਸ ਤੋਂ ਪਹਿਲਾਂ
ਵੀ ਰੋਜ਼ ਜੀ ਜਦੋਂ
ਕੀ ਹੈ ਦੱਸੋ।
ਇਸ ਤੋਂ ਪਹਿਲਾਂ ਤੁਸੀਂ ਕੋਈ ਮੰਗ।
ਆਪਾਂ ਕਿੱਥੇ ਖੜੇ ਅੱਜ, ਪਾਰਟੀ ਕਿੱਥੇ ਖੜੀ ਹੈ, ਕਿਹੜਾ ਟਕਸਾਲੀ ਰਹਿ ਗਿਆ ਜੀ? ਜਦੋਂ ਆਪਾਂ ਕਿਸੇ ਮੀਟਿੰਗ 'ਚ ਬੈਠਦੇ ਹਾਂ, ਤੁਸੀਂ ਵੀ ਜਾਂਦੇ ਹੋ, ਉੱਥੇ ਤੁਹਾਨੂੰ ਲੱਗਦਾ ਕੋਈ ਅਕਾਲੀ ਚਿਹਰਾ? ਉਹਦੀ ਕੇ ਪਾਰਟੀ ਦਾ ਜਿਹੜਾ ਡਿਸਪਲਿਨ ਹੈ, ਉਹਨੂੰ ਮੇਨਟੇਨ ਕਰਦੇ ਹੋਏ ਝੁੰਦਾ ਕਮੇਟੀ ਦੀਆਂ ਰਿਪੋਰਟਸ ਜਿਹੜੀਆਂ ਉਹ ਪਾਰਟੀ ਵਿੱਚ ਡਿਸਕਸ ਹੋਈਆਂ, ਉਹ ਲਾਗੂ ਨਹੀਂ ਹੋਈਆਂ। ਕੱਲੇ ਕੱਲੇ ਹਲਕੇ ਵਿੱਚ ਜਾ ਕੇ, ਜਿਵੇਂ ਆਪਾਂ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੀ ਗੱਲ ਕਰ ਲਈਏ, ਬਸੀ ਦੀ ਵੀ ਮੀਟਿੰਗ ਹੋਈ, ਫਤਿਹਗੜ੍ਹ ਸਾਹਿਬ ਦੀ ਵੀ ਹੋਈ, ਅਮਲੋਹ ਦੀ ਵੀ ਹੋਈ। ਜੇ ਤੁਸੀਂ ਉੱਥੋਂ ਦੀਆਂ ਵੀਡੀਓਜ਼ ਮੰਗਾ ਕੇ ਦੇਖੋਗੇ, ਜੋ ਪਾਰਟੀ ਦਾ ਜਾਂ ਵਰਕਰਸ ਦਾ ਇਤਰਾਜ਼ ਸੀ ਜਾਂ ਸੁਝਾਅ ਸੀ, ਉਹਦੇ ਵਿੱਚੋਂ ਇੱਕ ਵੀ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਦੋਂ ਚੁੱਪ ਕਰਾਇਆ ਗਿਆ ਔਰ ਉਹ ਪਾਰਟੀ ਨੂੰ ਅੱਜ ਤੱਕ ਭੁਗਤਣਾ ਪੈ ਰਿਹਾ। ਔਰ ਜਿਹੜੀ ਪਾਰਟੀ ਦੀ ਦੁਰਦਸ਼ਾ ਉਹ ਪਿਛਲੇ ਪੰਜ ਸਾਲ ਤੋਂ ਨਹੀਂ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਹੈ। ਸੋਚਦੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਬੈਠੇ ਆ, ਪਾਰਟੀ ਚੜ੍ਹਦੀ ਕਲਾ ਚ ਆਏਗੀ, ਕੋਈ ਸੋਚ ਆਪਣੀ ਬਦਲੇਗੀ, ਪਰ ਕਿਸੇ ਨੇ ਕੋਈ ਸੋਚ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ, ਕੋਈ ਪ੍ਰੋਗਰਾਮ ਨਵੇਂ ਨਹੀਂ ਉਲੀਕੇ। ਆਈ ਵਾਰੀ ਨਵਾਂ ਕੰਮ ਦੇ ਕੇ ਅੱਗੇ ਉਹ ਵਰਕਰਸ ਨੂੰ ਜਾਂ ਲੀਡਰਸ ਨੂੰ ਲਾਰੇ 'ਚ ਰੱਖਿਆ ਗਿਆ।
ਚੀਮਾ ਸਾਹਿਬ, ਗੁਰੂ
ਬੜੀਆਂ ਕੁਰਬਾਨੀਆਂ ਕੀਤੀਆਂ। ਅੱਜ ਮੈਂ ਕਹਿ ਸਕਦਾ ਵੀ ਅਕਾਲੀ ਦਲ ਨੂੰ ਖੜਾ ਕਰਨ ਵਾਲਿਆਂ ਚ ਆਪਾਂ ਸੰਤ ਫਤਿਹ ਸਿੰਘ ਹੋਰਾਂ ਤੋਂ ਲੈ ਕੇ ਮੋਹਨ ਸਿੰਘ ਤੋੜ, ਜਗਦੇਵ ਸਿੰਘ ਤਲਵੰਡੀ, ਇਹ ਤਾਂ ਹੁਣ ਆਏ ਨੇ ਕੱਲ੍ਹ ਜੀ।
ਅੱਖਾਂ ਭਰਿਆ ਜੀ ਤੁਸੀਂ, ਦੁੱਖ ਹੋ ਰਿਹਾ, ਤਕਲੀਫ ਹੋ ਰਹੀ ਹੈ?
ਕੀ ਲੱਗ ਰਿਹਾ ਹੈ?
ਨਹੀਂ, ਪਾਰਟੀ ਨੈਚੁਰਲੀ ਹੈ, ਜਦੋਂ ਆਪਾਂ ਇੰਨੀ ਦੇਰ ਕਿਸੇ ਪਾਰਟੀ ਦਾ ਵਿੰਗ ਜਾਂ ਪਰਿਵਾਰ ਦੇ ਤੌਰ ਤੇ ਵਿਚਰੇ ਆਪਾਂ ਉਹਨੂੰ ਤੀਜੀ ਪੁਸ਼ਤ ਅੱਜ।
ਤੋਂ ਵਾਈਟ ਹੋ ਗਈ ਅਕਾਲੀ ਦਲ।